ਜੋ ਹਿੱਸੇ ਆਉਣਾ ਉਹੀ ਮਿਲਣਾ, ਕਿਸੇ ਦਾ ਹੱਕ ਕਿਵੇਂ ਖਾ ਲਾਂਗੇ। ਜੋ ਹਿੱਸੇ ਆਣਾ ਜਦ ਉਹੀ ਮਿਲਣਾ, ਕਿਸੇ ਦਾ ਹੱਕ ਕਿਵੇਂ ਖਾ ਲਾਂਗੇ। ਜਿਹੜੀ ਮਾਂ ਧਰਤੀ ਮਾਂ ਸਾਨੂੰ ਅੰਨ ਦਿੰਦੀ ਹੈ, ਉਹਨੂੰ ਸਾੜ ਕੇ ਕਿੰਨੇ ਕੁ ਪੈਸੇ ਬਚਾ ਲਾਂਗੇ, ਕਿੰਨੇ ਕੁ ਪੈਸੇ ਬਚਾ ਲਾਂਗੇ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਹੀ ਲਿਆ ਹੋਣਾ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਅੱਜ ਆਲੋਚਨਾ ਕਰਨ ਲਈ ਵੀਡੀਓ ਬਣਾ ਰਹੇ ਹਾਂ। ਮੈਂ ਬਹੁਤ ਘੱਟ ਵਾਰ ਆਲੋਚਨਾ ਕਰਦਾ, ਤੁਹਾਨੂੰ ਪਤਾ ਸੱਚੇ ਸੁੱਚੇ ਬੰਦਿਆਂ ਦਾ ਹਮੇਸ਼ਾ ਸਾਥ ਦੇਈਦਾ, ਲੇਕਿਨ ਅੱਜ ਆਲੋਚਨਾ ਬਣਦੀ ਹੈ। ਆਹ ਮੇਰੇ ਸਾਹਮਣੇ ਬੂਟੇ ਸੜਦੇ ਪਏ ਆ, ਆਹ ਪਿੱਛੇ ਬੂਟਾ ਸੜ ਜਾਣਾ। ਫੋਨ ਵੀ ਕੀਤੇ ਇੱਧਰ ਉੱਧਰ ਤਾਂ ਜੋ ਕੋਈ ਬਚਾਅ ਕੀਤਾ ਜਾ ਸਕੇ, ਲੇਕਿਨ ਅੱਤ ਹੋਈ ਪਈ ਹੈ। ਇੱਕ ਪਾਸੇ ਅਸੀਂ ਕਹਿੰਦੇ ਆ ਕਿ ਅਸਲਾਂ ਨਸਲਾਂ ਫਸਲਾਂ ਬਚਾਉਣੀਆਂ ਆ, ਇੱਕ ਪਾਸੇ ਅਸੀਂ ਆਪ ਹੀ ਉਹ ਧਰਤੀ ਮਾਂ ਜਿਹਨੂੰ ਅਸੀਂ ਮਾਂ ਕਹਿੰਦੇ ਆ ਤੇ ਕਹਿੰਦੇ ਆ ਇਹ ਧਰਤੀ ਮਾਂ ਸਾਨੂੰ ਅੰਨ ਦਿੰਦੀ ਹੈ, ਮਾਂ ਪਿੱਛੇ ਮੈਂ ਜਾਨ ਵੀ ਦੇ ਦੂੰਗਾ, ਧਰਤੀ ਮਾਂ ਤੇ ਕਿਸੇ ਦਾ ਪੈਰ ਨਹੀਂ ਪੈਣ ਦੇਣਾ। ਉਸ ਧਰਤੀ ਮਾਂ ਨੂੰ ਜਦੋਂ ਫਸਲ ਦੇ ਦਿੰਦੀ ਹੈ, ਉਸ ਤੋਂ ਬਾਅਦ ਆਪ ਹੀ ਜਾਲਦੇ ਆ, ਨਾੜ ਨੂੰ ਅੱਗ ਲਾਉਂਦੇ ਆ। ਹੁਣ ਮੈਨੂੰ ਇੱਥੇ ਕੁਝ ਵੀਰ ਮਿਲੇ ਸੀ ਜਿਹੜੇ ਦਿਹਾੜੀ ਟੱਪੇ ਵਾਲੇ ਆ, ਉਹ ਕਹਿੰਦੇ ਕਿ Nawanshahr ਤੋਂ ਜਦ ਬਲਾਚੌਰ ਜਾਂਦੇ ਆ ਤਾਂ ਅੱਤ ਮਚਾਈ ਪਈ ਆ। ਕਹਿੰਦੇ ਰੱਕੜਾ ਢਾਹਾਂ ਤੋਂ ਪਿੱਛੇ ਅਸੀਂ ਆ ਰਹੇ ਸੀ ਤਾਂ ਖੇਤ ਨੂੰ ਅੱਗ ਲਾਈ ਸੀ, ਨਾੜ ਨੂੰ ਅੱਗ ਲਾਈ ਸੀ, ਸੌ ਮੀਟਰ ਦਾ ਕਹਿੰਦੇ ਸਾਹ ਲੈਣਾ ਵੀ ਔਖਾ ਸੀ, ਅੱਖਾਂ 'ਚੋਂ ਪਾਣੀ ਨਿਕਲ ਗਿਆ। ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਕਿ ਪ੍ਰਸ਼ਾਸਨ ਹੁਣ ਕਿੱਥੇ ਆ? ਤੁਸੀਂ Nawanshahr ਤੋਂ ਰਾਹੋਂ ਗੇੜਾ ਮਾਰ ਲਓ, Nawanshahr ਤੋਂ ਬਲਾਚੌਰ ਗੇੜਾ ਮਾਰ ਲਓ, Nawanshahr ਤੋਂ ਬੰਗਿਆਂ ਵੱਲ ਨੂੰ ਗੇੜਾ ਮਾਰ ਲਓ, ਤੁਹਾਨੂੰ ਸੈਂਕੜੇ ਖੇਤ ਮਿਲ ਜਾਣਗੇ ਜਿਨ੍ਹਾਂ ਵਿੱਚ ਤਾਜ਼ੀ ਤਾਜ਼ੀ ਅੱਗ ਲਾਈ ਤੁਹਾਨੂੰ ਪਤਾ ਲੱਗ ਜੂਗੀ। ਸੁਆਹ ਜਿਹੜੀ ਆ ਉੱਥੇ ਪਈ ਤੁਹਾਨੂੰ ਨਜ਼ਰ ਆ ਜੂਗੀ, ਆਹ ਧੂੰਆਂ ਨਿਕਲਦਾ ਪਿਆ, ਸਾਹ ਲੈਣਾ ਇੱਥੇ ਔਖਾ। ਇੱਕ ਪਾਸੇ ਅਸੀਂ ਤਸਵੀਰਾਂ ਦੇਖੀਆਂ ਕਿ ਡਬਈ ਵਾਲਿਆਂ ਨੇ ਜੇ ਸਕਾਈ ਫੀਡਿੰਗ ਕੀਤੀ ਹੈ, ਉਸ ਤੋਂ ਬਾਅਦ ਦੇਖੋ ਕੁਦਰਤੀ ਕਰੋਪੀ ਹੋਈ ਹੈ। ਹਲੇ ਗਰਮੀ ਦਾ ਗਰਮੀ ਦਾ ਦੌਰ ਉਨਾ ਸ਼ੁਰੂ ਨਹੀਂ ਹੋਇਆ, ਸੀਜ਼ਨ ਉਨਾ ਸ਼ੁਰੂ ਨਹੀਂ ਹੋਇਆ, ਪਰ ਗਰਮੀ ਕਿਉਂ ਵੱਧ ਗਈ, ਲੂ ਕਿਉਂ ਵਗਣ ਲੱਗ ਪਈ, ਕਿਉਂ ਔਰੇਂਜ ਅਲਰਟ ਆ ਗਏ? ਕਿਉਂਕਿ ਅਸੀਂ ਅੱਗ ਲਾਉਣ ਤੋਂ ਨਹੀਂ ਹਟਦੇ, ਨਹੀਂ ਬਾਜ ਆਉਂਦੇ। ਜੇ ਅਸੀਂ ਬਾਜ ਨਾ ਆਏ ਕੁਦਰਤੀ ਕਰੋਪੀ ਤੋਂ, ਫਿਰ ਜਦੋਂ ਹੋ ਗਈ ਫਿਰ ਪਛਤਾਈਏ ਨਾ। ਇੱਕ ਪਾਸੇ ਅਸੀਂ ਮਾਂ ਕਹੀ ਜਾਂਦੇ ਹਾਂ, ਅਸੀਂ ਕਹਿੰਦੇ ਹਾਂ ਕਿ ਅਸੀਂ ਬੀਜ ਬੀਜਦੇ ਹਾਂ, ਉਸ ਤੋਂ ਬਾਅਦ ਸਾਨੂੰ ਫਸਲ ਮਿਲਦੀ ਆ, ਸਾਡਾ ਲੱਖਾਂ ਕਰੋੜਾਂ ਦਾ ਸਮਾਨ ਜਿਹੜਾ ਸਮਾਨ ਦੇ ਥੱਲੇ ਪਿਆ ਰਹਿੰਦਾ, ਕੁਝ ਨਹੀਂ ਹੁੰਦਾ, ਸਾਡਾ ਰਾਖਾ ਰੱਬ ਆ। ਤੇ ਦੂਜੇ ਪਾਸੇ ਉਹੀ ਮਾਂ, ਉਹਨੂੰ ਅਸੀਂ ਅੱਗ ਲਾ ਦਿੰਦੇ ਜਦ ਸਾਡੀ ਫਸਲ ਪੂਰੀ ਹੋ ਜਾਂਦੀ ਹੈ, ਜਦੋਂ ਅਸੀਂ ਫਸਲ ਵੱਢ ਲੈਂਦੇ ਹਾਂ। ਇਹ ਚੰਗਾ ਰੁਝਾਨ ਨਹੀਂ ਆ ਮੇਰੇ ਵੀਰੋ, ਸਮਝਣਾ ਚਾਹੀਦਾ, ਸੂਝਵਾਨ ਹੋ, ਜਾਗਰਤ ਹੋ, ਅਦਰਵਾਈਜ਼ ਤਪਸ਼ ਇੰਨੀ ਵੱਧ ਜਾਣੀ ਆ, ਔਖੇ ਅਸੀਂ ਹੋਣਾ। ਖੇਤਾਂ 'ਚ ਤੁਸੀਂ ਕੰਮ ਕਰਨਾ, ਤੁਹਾਡੇ ਉੱਤੇ ਕੋਈ ਛਾਂ ਨਹੀਂ ਹੁੰਦੀ। ਏਸੀ ਵਾਲੇ ਤੇ ਏਸੀ ਕਮਰੇ 'ਚ ਬੈਠੇ ਆ, ਪਰ ਤੁਹਾਡੇ ਉੱਤੇ ਛਾਂ ਨਹੀਂ ਹੁੰਦੀ। ਕਿੱਦਾਂ ਖੇਤਾਂ 'ਚ ਕਰਨਾ, ਦਿਹਾੜੀ ਟੱਪੇ ਵਾਲੇ ਕਿੱਦਾਂ ਕੰਮ ਕਰੂਗੇ? ਆ ਮੈਨੂੰ ਹੁਣੇ ਮੁੰਡੇ ਦੱਸਦੇ ਸੀ, ਕਹਿੰਦੇ ਦਿਹਾੜੀ ਕਰਕੇ ਆਏ ਆ, ਪਿੱਛੇ ਇੱਧਰ ਇਸੇ ਰਸਤੇ ਤੇ ਸੌ ਮੀਟਰ ਕਹਿੰਦੇ ਧੂੰਆਂ ਇੱਕ ਜਗ੍ਹਾ ਇੰਨਾ ਸੀਗਾ ਕਿ ਮੋਟਰਸਾਈਕਲ ਤੇ ਪਰਿਵਾਰ ਜਾ ਰਿਹਾ ਸੀ, ਹਸਬੈਂਡ ਵਾਈਫ, ਉਹਨਾਂ ਦਾ ਬੱਚਾ, ਉਹਨਾਂ ਦੀ ਅੱਖਾਂ 'ਚੋਂ ਧੂੰਆਂ ਨਿਕਲ ਗਿਆ, ਬੱਚਾ ਰੋਣ ਲੱਗ ਪਿਆ, ਕਹਿੰਦੇ ਉਹਨੂੰ ਮੋਟਰ ਤੋਂ ਪਾਣੀ ਪਿਲਾਇਆ, ਸਾਹ ਔਖਾ ਹੋ ਗਿਆ। ਹੁਣ ਅਸੀਂ ਵੀ ਇੱਥੇ ਖੜੇ ਹਾਂ, ਸਾਹ ਲੈਣ 'ਚ ਦਿੱਕਤ ਆ ਰਹੀ ਆ। ਪਰ ਜਿਹੜੇ ਸੌ ਮੀਟਰ ਤੇ ਉੱਥੇ ਪਿੱਛੋਂ ਲੰਘ ਕੇ ਆਏ ਆ, ਜਿਨ੍ਹਾਂ ਨੇ ਸਾਈਕਲ ਤੇ ਆਉਣਾ, ਮੋਟਰਸਾਈਕਲ ਤੇ ਆਉਣਾ, ਉਹਨਾਂ ਲਈ ਕਿੰਨਾ ਔਖਾ। ਸਮਝੀਏ ਵੀਰੇ, ਆਲੋਚਨਾ ਬਹੁਤ ਜ਼ਰੂਰੀ ਅੱਜ ਕਰਨੀ। ਔਰ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਅੱਜ ਪ੍ਰਸ਼ਾਸਨ ਕਿੱਥੇ ਆ? ਕੀ ਵੋਟਾਂ ਕਰਕੇ ਨਹੀਂ ਅਸੀਂ ਚਲਾਨ ਕੱਟ ਰਹੇ? ਕੀ ਵੋਟਾਂ ਕਰਕੇ ਨਹੀਂ ਅਸੀਂ ਜਿਹੜਾ ਇਹਨਾਂ ਨੂੰ ਜੁਰਮਾਨਾ ਕਰ ਰਹੇ? ਇਹ ਜੁਰਮਾਨਾ ਹੋਣਾ ਲਾਜ਼ਮੀ ਹੈ, ਤਾਂ ਹੀ ਹਟਣਾ, ਨਹੀਂ ਤਾਂ ਨਹੀਂ ਹਟਣਾ। ਕਿਉਂਕਿ ਆਹ ਹੀ ਹਾਲਾਤ Nawanshahr ਤੋਂ ਬੰਗਾ ਚੱਲ ਜਾਓ, ਬਲਾਚੌਰ ਚੱਲ ਜਾਓ, ਗੜ੍ਹਸ਼ੰਕਰ ਚੱਲ ਜਾਓ, ਜਿਹਨੂੰ ਆਪਣੀ ਬਲਾਚੌਰ ਰਾਹੋਂ ਵਾਲੀ ਸਾਈਡ ਤੇ ਚੱਲੋ, ਜਿਹਨੂੰ ਅਸੀਂ ਆਪਣੀ ਮਾਂ ਕਹਿੰਦੇ ਆ, ਫਸਲ ਜਦੋਂ ਪੂਰੀ ਹੋ ਜਾਂਦੀ ਹੈ, ਫਸਲ ਕੱਟ ਲੈਂਦੇ ਹਾਂ, ਉਸ ਤੋਂ ਬਾਅਦ ਮਾਂ ਨੂੰ ਹੀ ਜਾਲੀ ਜਾਂਦੇ ਹਾਂ। ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ, ਧਰਤੀ ਮਾਤਾ ਦਾ ਅਪਮਾਨ ਕਰਨ ਵਾਲੀ ਗੱਲ।